ਦੇਖੋ, ਆਪਾਂ ਹਰ ਬੰਦੇ ਨੂੰ ਸਿੱਖ ਨਹੀਂ ਕਹਿ ਸਕਦੇ ਜਿਹੜਾ ਸਿਰ ਤੇ ਪੱਗ ਬੰਨ੍ਹਦਾ। ਸਿੱਖ ਉਹ ਆ ਜਿਹੜਾ ਸਿੱਖੀ ਸਿਧਾਂਤਾਂ ਨੂੰ ਫੋਲੋ ਕਰਦਾ। ਜੇ ਸਿਧਾਂਤਿਕ ਤੌਰ ਦੇ ਉੱਤੇ ਆਪਾਂ ਇਕਬਾਲ ਸਿੰਘ ਲਾਲਪੁਰੇ ਦੀ ਗੱਲ ਕਰੀਏ ਤੇ ਉਹ RSS ਦੀ ਆਈਡੀਓਲੋਜੀ ਦੇ ਨਾਲ ਜੁੜੇ ਹੋਏ ਇਨਸਾਨ। ਸਾਡੇ ਖਿਲਾਫ ਚੱਲ ਰਹੀ ਧਿਰ ਆ, ਉਹਦਾ ਅੱਡੀ ਚੋਟੀ ਦਾ ਜ਼ੋਰ ਲੱਗਾ ਹੋਇਆ ਵੀ ਸਿੱਖਾਂ ਦਾ ਕਿਸੇ ਨਾ ਕਿਸੇ ਤਰੀਕੇ ਅਸੀਂ ਗੁਰਬਾਣੀ ਤੋਂ ਜਿਹੜਾ ਨਿਸ਼ਚਾ ਆ, ਜਿਹੜੀ ਤਾਕਤ ਆ, ਉਹ ਤੋਂ ਇਹਨਾਂ ਦਾ ਮਾਈਂਡ ਡਿਸਟਰਬ ਕਰੀਏ ਕਿਸੇ ਨਾ ਕਿਸੇ ਤਰੀਕੇ। ਇਸ ਕੋਸ਼ਿਸ਼ ਦੇ ਵਿੱਚ ਲਗਾਤਾਰ ਇਹ ਲੱਗੇ ਹੋਏ ਆ ਵੀ ਗੁਰੂ ਸਾਹਿਬਾਨਾਂ ਨੂੰ ਦੇਵੀ ਦੇਵਤਿਆਂ ਦੇ ਬਰਾਬਰ ਲਿਆ ਕੇ ਖੜਾ ਕਰਨਾ, ਬਾਣੀ ਨੂੰ ਵੇਦਾਂ ਦੇ ਬਰਾਬਰ ਲਿਆ ਕੇ ਖੜੇ ਕਰਨਾ। ਜੇ ਮੈਂ ਇਹਨੂੰ ਹੋਰ ਥੋੜਾ ਜਿਹਾ ਖੋਲ੍ਹ ਕੇ ਐਕਸਪਲੇਨ ਕਰਾਂ, ਸੌਖਾ ਸਮਝ ਚ ਆ ਜਾਊਗਾ ਵੀ ਜਿਵੇਂ ਮੰਦਰਾਂ ਦੇ ਵਿੱਚ ਕੋਈ ਵੀ ਨੱਚ ਸਕਦਾ, ਗਾ ਸਕਦਾ, ਨੰਗੇ ਸਿਰ ਜਾ ਸਕਦਾ, ਕਿਸੇ ਨੂੰ ਉੱਤੇ ਕੋਈ ਸਮੱਸਿਆ ਨਹੀਂ ਹੁੰਦੀ। ਜਦੋਂ ਇਕਬਾਲ ਸਿੰਘ ਲਾਲਪੁਰਾ ਸਟੇਟਮੈਂਟ ਦਿੰਦੇ ਹੈਗੇ ਆ, ਉਹ ਗੁਰਬਾਣੀ ਦੀਆਂ ਤੁਕਾਂ ਨੂੰ ਕੋਟ ਕਰਦੇ ਆ। ਪਰਮਾਤਮਾ ਰਾਮ ਦੇ ਰੂਪ 'ਚ, ਕ੍ਰਿਸ਼ਨ ਦੇ ਰੂਪ 'ਚ ਤੇ ਕਲਯੁਗ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਰੂਪ ਦੇ ਵਿੱਚ ਹੈ। ਉਹ ਤੇ ਗੁਰਬਾਣੀ ਇਹ ਵੀ ਕਹਿੰਦੀ ਹੈ ਕਿ ਕਣ ਕਣ ਦੇ ਵਿੱਚ ਪਰਮਾਤਮਾ ਹੈ। ਜਿਵੇਂ ਇੱਕ ਐਗਜ਼ਾਮਪਲ ਦਿੰਨਾ, ਸ਼ਾਇਦ ਕਿਸੇ ਨੂੰ ਚੁੱਭ ਵੀ ਸਕਦੀ ਹੈ। ਗੁਰੂ ਨਾਨਕ ਪਾਤਸ਼ਾਹ ਨੂੰ ਕਹਿ ਸਕਦੇ ਕਿ ਤੂੰ ਹੀ ਰਾਮ ਹੈ, ਤੂੰ ਹੀ ਕ੍ਰਿਸ਼ਨ ਹੈ, ਤੂੰ ਹੀ ਸਭ ਕੁਝ ਹੈ ਸਾਡੇ ਲਈ, ਪਰ ਅਸੀਂ ਰਾਮ ਨੂੰ ਨਹੀਂ ਕਹਿ ਸਕਦੇ ਕਿ ਤੂੰ ਗੁਰੂ ਨਾਨਕ ਹੈ। ਇਕਬਾਲ ਸਿਉਂ ਹੀ ਕਹੂੰਗਾ, ਮੈਨੂੰ ਤਾਂ ਸਿੰਘ ਕਹਿੰਦੇ ਨੂੰ ਵੀ ਸ਼ਰਮ ਆਉਂਦੀ ਹੈ ਵੀ ਇਹੋ ਜਿਹੇ ਬੰਦੇ ਨੂੰ ਘੱਟ ਗਿਣਤੀ ਕਮਿਸ਼ਨ ਦਾ ਚੇਅਰਪਰਸਨ ਲਾਇਆ ਜਾਂਦਾ। ਇਹਦਾ ਮਤਲਬ ਸਟੇਟ ਉਹ ਤੋਂ ਕੋਈ ਤੇ ਉਮੀਦ ਰੱਖਦੀ ਹੈ। ਸਿਰ ਤੇ ਪੱਗ, ਜਿਹਦੇ ਮੂੰਹ ਤੇ ਦਾੜ੍ਹੀ ਹੈ ਤੇ ਪੂਰਨ ਸਿੱਖੀ ਸਰੂਪ 'ਚ ਦਿਖਦਾ ਹੋਵੇ, ਉਹ ਜਦੋਂ ਗੁਰਬਾਣੀ ਦੇ ਤੁਕਾਂ ਕੋਟ ਕਰਕੇ ਗੁਰੂ ਸਾਹਿਬ ਨੂੰ ਇਸ ਕਤਾਰ 'ਚ ਲਿਆ ਕੇ ਖੜੇ ਕਰਨ ਦੀ ਕੋਸ਼ਿਸ਼ ਕਰੂਗਾ, ਕੁਦਰਤੀ ਗੱਲ ਹੈ ਉਹਨਾਂ ਨੂੰ ਤਾਕਤ ਤੇ ਮਿਲੇਗੀ ਇਹਨਾਂ ਚੀਜ਼ਾਂ ਦੇ ਲਈ। ਇਹ ਤੇ ਕੌਮ ਨਾ ਜਾਗਦੀ ਹੋਵੇ, ਇਹਦੇ ਨਾਲ ਤਾਂ ਬੱਸ ਚੱਲੇ ਰਾਤੋਂ ਰਾਤ ਸਭ ਕੁਝ ਢਾਹ ਕੇ ਮੰਦਰਾਂ 'ਚ ਕਨਵਰਟ ਕਰ ਦੇਣ।
ਦਸ ਗੁਰੂ ਸਾਹਿਬਾਨ ਨਾ ਸਿਰਫ ਸਿੱਖ ਕੌਮ ਦੇ ਲਈ ਸਤਿਕਾਰਯੋਗ ਨੇ, ਸਗੋਂ ਪੂਰੇ ਭਾਰਤ ਵਿੱਚ ਜਾਂ ਕਹਿ ਦਈਏ ਪੂਰੀ ਦੁਨੀਆ ਦੇ ਵਿੱਚ ਗੁਰੂ ਸਾਹਿਬਾਨਾਂ ਨੂੰ ਬੜੇ ਸਤਿਕਾਰਪੂਰਵਕ ਤਰੀਕੇ ਨਾਲ ਮੰਨਿਆ ਜਾਂਦਾ। ਉਹਨਾਂ ਦੀ ਮਾਨਤਾ ਇੰਨੀ ਹੈ ਕਿ ਭਾਵੇਂ ਉਹ ਕੋਈ ਵੀ ਕਲਚਰ ਹੋਵੇ, ਘੱਟੋ ਘੱਟ ਗੁਰੂ ਸਾਹਿਬਾਨਾਂ ਨੂੰ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਦੇਖਦਾ। ਪਰ ਜਦੋਂ ਆਪਣੇ ਹੀ ਸਿੱਖ ਲੋਕ, ਜਦੋਂ ਆਪਣੇ ਹੀ ਲੋਕ ਗੁਰੂ ਸਾਹਿਬਾਨਾਂ ਨੂੰ ਅਲੱਗਾ ਤੌਰ ਦੇ ਉੱਤੇ ਤੋਲਣ ਲੱਗ ਜਾਣ, ਜਦੋਂ ਗੁਰੂ ਸਾਹਿਬਾਨਾਂ ਦੀ ਗਿਣਤੀ ਜਿਹੜੀ ਹੈ ਉਹ ਅਲੱਗਾ ਤੌਰ ਤੇ ਕਰਨ ਲੱਗ ਜਾਣ, ਉਦੋਂ ਸਵਾਲ ਖੜ੍ਹਦੇ ਨੇ। ਖਾਸ ਕਰ ਜ਼ਿਕਰ ਕਰਨਾ ਚਾਹੁੰਦਾ ਹਾਂ ਇਕਬਾਲ ਸਿੰਘ ਲਾਲਪੁਰਾ, ਜਿਹੜੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ, ਉਹਨਾਂ ਦੇ ਵੱਲੋਂ ਇੱਕ ਸਟੇਟਮੈਂਟ ਹਾਲ ਹੀ ਦੇ ਦਿਨਾਂ ਦੇ ਵਿੱਚ ਦੇ ਦਿੱਤੀ ਗਈ। ਉਸ ਸਟੇਟਮੈਂਟ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਪੀਲ ਕਰ ਦਿੱਤੀ ਸ੍ਰੀ ਅਕਾਲ ਤਖਤ ਸਾਹਿਬ ਕਿ ਇਸ ਉੱਤੇ ਐਕਸ਼ਨ ਕੀਤਾ ਜਾਵੇ। ਉਹ ਸਿਚੁਏਸ਼ਨ ਇਦਾਂ ਦੀ ਬਣੀ ਕਿ ਇਕਬਾਲ ਸਿੰਘ ਲਾਲਪੁਰਾ ਨੇ ਅਚਾਨਕ ਇੱਕ ਸਮਾਗਮ ਦੌਰਾਨ ਇਹ ਕਹਿ ਦਿੱਤਾ ਕਿ ਭਗਵਾਨ ਵਿਸ਼ਨੂੰ ਦੇ ਅਵਤਾਰ ਨੇ ਸ੍ਰੀ ਗੁਰੂ ਨਾਨਕ ਦੇਵ ਜੀ। ਦਰਅਸਲ ਚਰਚਾ ਚੱਲਦੀ ਪਈ ਸੀ, ਗੁਰੂ ਨਾਨਕ ਦੇਵ ਜੀ ਨੂੰ ਲੈ ਕੇ ਗੱਲਬਾਤ ਕੀਤੀ ਜਾ ਰਹੀ ਸੀ ਔਰ ਇੱਕ ਤੁਕ ਜਿਹੜੀ ਹੈ ਗੁਰਬਾਣੀ ਦੀ ਬੋਲੀ ਜਾਂਦੀ ਹੈ, ਤੁਕ ਹੁੰਦੀ ਹੈ ਆਪ ਨਰਾਇਣ ਕਲਾਧਾਰ ਜਗ ਮੇ ਪਰਵੜਿਓ। ਉਸ ਤੁਕ ਨੂੰ ਲੈ ਕੇ ਇੱਕ ਸਟੇਟਮੈਂਟ ਦੇ ਦਿੱਤੀ ਗਈ ਕਿ ਵਿਸ਼ਨੂੰ ਭਗਵਾਨ ਸ੍ਰੀ ਗੁਰੂ ਨਾਨਕ ਦੇਵ ਜੀ ਬਣ ਕੇ ਆਏ। ਬੜੀ ਸਿੱਧੀ ਸਿੱਧੀ ਸਟੇਟਮੈਂਟ ਦਿੱਤੀ ਗਈ ਹੈ, ਵਰਡ ਟੂ ਵਰਡ ਸਟੇਟਮੈਂਟ ਇਹ ਤੁਹਾਨੂੰ ਦੱਸਦੇ ਪਏ ਆ। ਇਹਦੇ ਵਿੱਚ ਕੋਈ ਹੁਣ ਦੋ ਰਾਏ ਤਾਂ ਬਣਦੀ ਨਹੀਂ ਹੈ, ਕੋਈ ਵੱਖਰਾ ਨੈਰੇਟਿਵ ਨਿਕਲਦਾ ਤਾਂ ਬਣਦਾ ਨਹੀਂ ਹੈ, ਕੋਈ ਇੱਦਾਂ ਦੀ ਗੱਲ ਤਾਂ ਸਮਝ ਨਹੀਂ ਆਉਂਦੀ ਕਿ ਭਾਈ ਉਹਨਾਂ ਨੇ ਇੱਦਾਂ ਨਹੀਂ ਸੀ ਕਹਿਣਾ ਤੇ ਇੱਦਾਂ ਕਹਿਣਾ ਸੀ। ਇਹ ਤਾਂ ਸਿੱਧੀ ਸਿੱਧੀ ਗੱਲ ਹੈ, ਸਿੱਧੀ ਸਿੱਧੀ ਗੱਲ ਕਹਿ ਦਿੱਤੀ ਗਈ। ਹੁਣ ਉਸ ਸਟੇਟਮੈਂਟ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ ਔਰ ਉਸ ਵਿਵਾਦ ਦੇ ਵਿੱਚ ਇਹ ਚੀਜ਼ ਹੁਣ ਸਾਹਮਣੇ ਆ ਰਹੀ ਹੈ ਕਿ ਕੀ ਇਕਬਾਲ ਸਿੰਘ ਲਾਲਪੁਰਾ ਇਹ ਕਹਿਣਾ ਚਾਹੁੰਦੇ ਕਿ ਗੁਰੂ ਨਾਨਕ ਦੇਵ ਜੀ ਵਿਸ਼ਨੂੰ ਭਗਵਾਨ ਦੇ ਅਵਤਾਰ ਸੀ? ਹੈਰਾਨੀ ਹੁੰਦੀ ਹੈ। ਖੈਰ, ਇਸ ਚੀਜ਼ ਬਾਰੇ ਗੱਲ ਕਰਨ ਦੀ ਬਹੁਤ ਜ਼ਰੂਰਤ ਹੈ ਕਿਉਂਕਿ ਹੁਣ ਇਕਬਾਲ ਸਿੰਘ ਲਾਲਪੁਰਾ ਉੱਤੇ ਵੀ ਇੱਕ ਵੱਖਰਾ ਨੈਰੇਟਿਵ ਉੱਭਰ ਕੇ ਸਾਹਮਣੇ ਆ ਰਿਹਾ ਕਿ ਇਹ ਇਹ ਸਟੇਟਮੈਂਟ ਕਿਉਂ ਕਹਿ ਦਿੱਤੀ ਗਈ ਹੈ, ਇਹ ਸਟੇਟਮੈਂਟ ਕਿਉਂ ਦਿੱਤੀ ਗਈ ਹੈ। ਇਸੇ ਚੀਜ਼ ਵਾਸਤੇ ਗੱਲ ਕਰਨ ਲਈ ਸਾਡੇ ਨਾਲ ਫਿਲਹਾਲ ਜੋ ਸ਼ਖਸ ਮੌਜੂਦ ਨੇ, ਉਹ ਜਾਣਦੇ ਨੇ ਇਕਬਾਲ ਸਿੰਘ ਲਾਲਪੁਰਾ ਨੂੰ, ਉਹਨਾਂ ਦੀ ਸਿਆਸਤ ਬਾਰੇ, ਉਹਨਾਂ ਦੀ ਬਿਰਤੀ ਬਾਰੇ ਔਰ ਖਾਸ ਕਰਕੇ ਉਹਨਾਂ ਦੇ ਉੱਤੇ ਵਿਚਾਰ ਕਰਨ ਲਈ ਬਿਹਤਰ ਔਰ ਸਹੀ ਸ਼ਖਸ ਜਿਹੜੇ ਸਾਡੇ ਨਾਲ ਮੌਜੂਦ ਨੇ, ਮੇਰੀ ਮੁਰਾਦ ਹੈ ਭਾਈ ਮਨਜੀਤ ਸਿੰਘ ਕਰਤਾਰਪੁਰ ਹੋਣਾ ਦੇ ਨਾਲ। ਹਾਲ ਹੀ ਦੇ ਵਿੱਚ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ, ਤੁਹਾਡੇ ਰੂਬਰੂ ਕੀਤਾ ਸੀ, ਦੁਬਾਰਾ ਖੇਚਲ ਦੇਣ ਦੀ ਲੋੜ ਮਹਿਸੂਸ ਹੋਈ ਹੈ। ਭਾਈ ਸਾਹਿਬ, ਹਾਲ ਹੀ ਦੇ ਵਿੱਚ ਇਕਬਾਲ ਸਿੰਘ ਲਾਲਪੁਰਾ ਐਡੀ ਵੱਡੀ ਸਟੇਟਮੈਂਟ ਦੇ ਗਏ ਕਿ ਭਗਵਾਨ ਵਿਸ਼ਨੂੰ ਦਾ ਅਵਤਾਰ ਸੀ ਗੁਰੂ ਨਾਨਕ ਦੇਵ ਜੀ ਜਾਂ ਭਗਵਾਨ ਵਿਸ਼ਨੂੰ ਗੁਰੂ ਨਾਨਕ ਦੇਵ ਜੀ ਬਣ ਕੇ ਆਏ। ਇੱਕ ਸਿੱਖ ਆਮ ਤੌਰ ਦੇ ਉੱਤੇ ਇੱਦਾਂ ਦੀ ਸਟੇਟਮੈਂਟ ਦਿੰਦਾ ਸਹੀ ਲੱਗਦਾ? ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਟੇਟਮੈਂਟ ਨੂੰ?
ਦੇਖੋ, ਆਪਾਂ ਹਰ ਬੰਦੇ ਨੂੰ ਸਿੱਖ ਨਹੀਂ ਕਹਿ ਸਕਦੇ ਜਿਹੜਾ ਸਿਰ ਤੇ ਪੱਗ ਬੰਨ੍ਹਦਾ। ਸਿੱਖ ਉਹ ਆ ਜਿਹੜਾ ਸਿੱਖੀ ਸਿਧਾਂਤਾਂ ਨੂੰ ਫੋਲੋ ਕਰਦਾ, ਜਿਹੜਾ ਸਿੱਖੀ ਆਈਡੀਓਲੋਜੀ ਦੇ ਉੱਤੇ ਚੱਲਦਾ। ਜੇ ਸਿਧਾਂਤਕ ਤੌਰ ਦੇ ਉੱਤੇ ਆਪਾਂ ਇਕਬਾਲ ਸਿੰਘ ਲਾਲਪੁਰੇ ਦੀ ਗੱਲ ਕਰੀਏ ਤੇ ਉਹ RSS ਦੀ ਆਈਡੀਓਲੋਜੀ ਦੇ ਨਾਲ ਜੁੜੇ ਹੋਏ ਇਨਸਾਨ ਹੈ। ਇਹ ਗੱਲ ਵੱਖ ਹੈ ਕਿ ਲੋਕਾਂ ਨੂੰ ਇਹ ਦਰਸਾਉਂਦੇ ਰਹਿੰਦੇ ਹਮੇਸ਼ਾ ਕਿ ਮੇਰੇ ਘਰੇ ਮਹਾਰਾਜ ਦਾ ਸਰੂਪ ਹੈ ਤੇ ਮੈਂ ਦੋ ਵਕਤ ਨਿਤਨੇਮ ਕਰਦਾ, ਬਾਣੀ ਪੜ੍ਹਦਾ। ਇਹੀ ਕਾਰਨ ਹੈ ਕਿ ਜਦੋਂ ਉਹ ਆਪਣੀ ਸਟੇਟਮੈਂਟ ਦਿੰਦੇ ਤੇ ਬਾਣੀ ਦੀਆਂ ਕੁਛ ਤੁਕਾਂ ਨੂੰ ਉਹ ਕੋਟ ਵੀ ਕਰਦੇ ਹੈਗੇ ਆ। ਗੱਲ ਇਹ ਨਹੀਂ ਆ ਕਿ ਜਦੋਂ ਅਸੀਂ ਮਹਾਰਾਜ ਦੇ ਸਰੂਪਾਂ ਦੀ ਗਮਨ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਵੀ ਜਿਹੜੇ ਬਹੁਤ ਸਾਰੇ ਸਿੱਖ ਆ ਉਹ ਮੰਨਦੇ ਆ ਵੀ ਬਹੁਤ ਸਾਰੇ ਮਹਾਰਾਜ ਦੇ ਸਰੂਪ ਜਿਹੜੇ ਹੈਗੇ ਆ ਉਹ ਹਿੰਦੂ ਆਈਡੀਓਲੋਜੀ ਨਾਲ ਜੁੜੇ ਹੋਏ ਸ਼ਾਇਦ ਕੁਛ ਏਰੀਏ ਦੇ ਵਿੱਚ ਕੁਛ ਲੋਕਾਂ ਕੋਲ ਬੇਤਰਤੀਬ ਤਰੀਕੇ ਦੇ ਨਾਲ ਪਏ ਹੋਏ ਆ। ਉੱਥੇ ਚੱਲ ਕੀ ਰਿਹਾ ਹੈ? ਇਹ ਕੁਛ ਹੀ ਚੱਲ ਰਿਹਾ ਵੀ ਕਿਉਂਕਿ ਹਜੇ ਤੱਕ ਸਾਡੇ ਵਿਰੋਧੀ ਕੋਲ ਕੋਈ ਤੋੜ ਗੁਰਬਾਣੀ ਦਾ ਨਹੀਂ ਲੱਭ ਰਿਹਾ, ਕਿਉਂਕਿ ਗੁਰੂ ਸਾਹਿਬ ਨੇ ਵਾਹਿਦ ਸਿੱਖਾਂ ਨੂੰ ਇੱਕ ਐਸੀ ਚੀਜ਼ ਦੇ ਦਿੱਤੀ ਜਿਹਦੇ ਵਿੱਚ ਮਹਾਰਾਜ ਨੇ ਇਹ ਪੱਕਾ ਕਰ ਦਿੱਤਾ, ਸਾਡਾ ਇਤਿਹਾਸ ਇਸ ਚੀਜ਼ ਦਾ ਗਵਾਹ ਆ ਵੀ ਤੁਸੀਂ ਇੱਕ ਲਗ ਮਾਤਰ ਤੇ ਬਹੁਤ ਦੂਰ ਦੀ ਗੱਲ ਹੈ, ਤੁਸੀਂ ਉੱਤੇ ਕੋਈ ਬਿੰਦੀ ਟਿੱਪੀ ਵੀ ਕੋਲੋਂ ਨਾ ਤਾਂ ਹਟਾ ਸਕਦੇ ਨਾ ਲਾ ਸਕਦੇ।
ਸੋ ਜਿਹੜੀ ਸਾਡੇ ਖਿਲਾਫ ਚੱਲ ਰਹੀ ਧਿਰ ਆ, ਉਹਦਾ ਅੱਡੀ ਚੋਟੀ ਦਾ ਜ਼ੋਰ ਲੱਗਾ ਹੋਇਆ ਵੀ ਸਿੱਖਾਂ ਦਾ ਕਿਸੇ ਨਾ ਕਿਸੇ ਤਰੀਕੇ ਅਸੀਂ ਗੁਰਬਾਣੀ ਤੋਂ ਜਿਹੜਾ ਨਿਸ਼ਚਾ ਆ, ਜਿਹੜੀ ਤਾਕਤ ਆ ਜਿਹੜੀ ਮਿਲਦੀ ਸਿੱਖਾਂ ਨੂੰ, ਉਹ ਤੋਂ ਇਹਨਾਂ ਦਾ ਮਾਈਂਡ ਡਿਸਟਰਬ ਕਰੀਏ ਕਿਸੇ ਨਾ ਕਿਸੇ ਤਰੀਕੇ। ਤੋਂ ਕਹਿੰਦੇ ਹੁੰਦੇ ਆ ਵੀ ਜੇ ਤੁਸੀਂ ਕੋਈ ਲਕੀਰ ਛੋਟੀ ਨਹੀਂ ਕਰ ਸਕਦੇ ਤਾਂ ਉਹਦੇ ਪੈਰਲਲ ਵੱਡੀ ਆਪਣੀ ਖਿੱਚ ਦਿਓ। ਇਸ ਕੋਸ਼ਿਸ਼ ਦੇ ਵਿੱਚ ਲਗਾਤਾਰ ਇਹ ਲੱਗੇ ਹੋਏ ਆ ਵੀ ਗੁਰੂ ਸਾਹਿਬਾਨਾਂ ਨੂੰ ਦੇਵੀ ਦੇਵਤਿਆਂ ਦੇ ਬਰਾਬਰ ਲਿਆ ਕੇ ਖੜ੍ਹਾ ਕਰਨਾ, ਬਾਣੀ ਨੂੰ ਵੇਦਾਂ ਦੇ ਬਰਾਬਰ ਲਿਆ ਕੇ ਖੜ੍ਹੇ ਕਰਨਾ, ਬਾਣੀ ਤੋਂ ਸ਼ਰਧਾ ਉਸ ਤਰ੍ਹਾਂ ਦੀ ਸਿੱਖਾਂ ਦੀ ਜੋੜ ਦੇਣੀ ਜਿਸ ਤਰ੍ਹਾਂ ਦੀ ਅੱਜ ਹਿੰਦੂ ਮਤ ਦੇ ਅੰਦਰ ਜਿਵੇਂ ਬਹੁਤ ਗਿਣਤੀ ਜਿਹੜੀ ਹੈਗੀ ਹੈ, ਜਿਵੇਂ ਵੇਦਾਂ ਨੂੰ ਲੈਂਦੀ ਹੈ ਅਤੇ ਜਿਵੇਂ ਲੋਕ ਦੇਵੀ ਦੇਵਤਿਆਂ ਨੂੰ ਲੈਂਦੇ ਆ। ਜੇ ਮੈਂ ਇਹਨੂੰ ਹੋਰ ਥੋੜ੍ਹਾ ਜਿਹਾ ਖੋਲ੍ਹ ਕੇ ਐਕਸਪਲੇਨ ਕਰਾਂ, ਸੌਖਾ ਸਮਝ 'ਚ ਆ ਜਾਊਗਾ ਵੀ ਜਿਵੇਂ ਮੰਦਰਾਂ ਦੇ ਵਿੱਚ ਕੋਈ ਵੀ ਨੱਚ ਸਕਦਾ, ਗਾ ਸਕਦਾ, ਨੰਗੇ ਸਿਰ ਜਾ ਸਕਦਾ, ਕਿਸੇ ਨੂੰ ਉਹ 'ਤੇ ਕੋਈ ਸਮੱਸਿਆ ਨਹੀਂ ਹੁੰਦੀ। ਦੇਵੀ ਦੇਵਤਿਆਂ ਦਾ ਕੋਈ ਰੋਲ ਅਦਾ ਕਰ ਸਕਦਾ, ਕੋਈ ਬੀੜੀ ਸਿਗਰਟ ਪੀਣ ਵਾਲਾ ਨਸ਼ੇੜੀ ਜਾਂ ਜਿਹੜੇ ਬੰਦੇ ਦੇ ਕਰੈਕਟਰ ਦੇ ਉੱਤੇ ਵੀ ਸਵਾਲ ਹੋਣ, ਉਹ ਬੰਦਾ ਵੀ ਰਾਮ ਦਾ ਚਿੱਤਰ ਆਪਣਾ ਬਣਾ ਸਕਦਾ ਆ, ਆਪਣੇ ਆਪ ਨੂੰ ਬਣਾ ਸਕਦਾ ਆ, ਉਹ ਜਿਵੇਂ ਲੀਲਾ ਕਰਦੇ ਤੇ ਲੀਲਾ ਕਰ ਸਕਦੇ ਆ। ਇਸ ਤਰੀਕੇ ਨਾਲ ਪਿਛਲੇ ਸਮੇਂ 'ਚ ਦੇਖਿਆ ਗਿਆ ਕਿ ਬਹੁਤ ਜਗ੍ਹਾ ਦੇ ਉੱਤੇ ਗੁਰੂ ਸਾਹਿਬਾਨਾਂ ਦੇ ਬਾਬਤ, ਕਿਉਂਕਿ ਗੱਲ ਨੂੰ ਹੌਲੀ-ਹੌਲੀ ਉਸ ਲੈਵਲ ਤੱਕ ਲੈ ਕੇ ਆਉਣਾ, ਪਿਛਲੇ ਲੰਮੇ ਅਰਸੇ ਤੋਂ ਗੁਰੂ ਪਾਤਸ਼ਾਹ ਦੇ ਨਾਂ ਦੀਆਂ ਮੂਵੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਇਹਨਾਂ ਨੇ। ਇਸ ਤੋਂ ਪਹਿਲਾਂ ਨਹੀਂ ਸੀ ਹੁੰਦਾ, ਆ ਇਸ ਸਦੀ ਦੇ ਵਿੱਚ ਇਹ ਸ਼ੁਰੂ ਹੋਇਆ, ਵੀਹਵੀਂ ਸਦੀ 'ਚ ਕਹਿ ਸਕਦੇ ਤੁਸੀਂ, ਸ਼ਾਇਦ ਉੱਨੀਵੀਂ ਸਦੀ 'ਚ ਵੀ ਥੋੜ੍ਹਾ ਜਿਹਾ ਐਫਰਟ ਸੀ, ਪਰ ਵੀਹਵੀਂ ਸਦੀ 'ਚ ਤਾਂ ਇਹਨੇ ਪੂਰੀ ਪੂਰਾ ਜ਼ੋਰ ਲਾ ਲਿਆ ਇਹਨਾਂ ਨੇ। ਅਤੇ ਪਹਿਲਾਂ ਕਾਰਟੂਨ ਦੇ ਰੂਪ ਦੇ ਵਿੱਚ ਲੈ ਕੇ ਆਂਦਾ, ਜਦੋਂ ਦੇਖਿਆ ਵੀ ਹਾਂ ਇਹ ਥੋੜ੍ਹੀ ਜਿਹੀ ਗੱਲ ਸਟੈਬਲਿਸ਼ ਹੁੰਦੀ ਪਈ ਹੈ, ਲੋਕਾਂ ਨੇ ਥੋੜ੍ਹਾ ਸਹਿਣ ਕਰ ਲਿਆ, ਫਿਰ ਇੱਥੋਂ ਤੱਕ ਆ ਹਰਿੰਦਰ ਸਿੱਕੀ ਕੀ ਨਾਂ ਤੇ ਸਿੱਕਾ ਕੁਛ ਕਰਕੇ ਹੈਗਾ ਡਾਇਰੈਕਟਰ, ਉਹ ਉਹਨੇ ਪਿੱਛੇ ਜੇ ਵੀ ਗੁਰੂ ਨਾਨਕ ਪਾਤਸ਼ਾਹ ਦੇ ਉੱਤੇ ਮੂਵੀ ਬਣਾਈ ਸੀ, ਹੁਣ ਉਹ ਦੁਬਾਰਾ ਲੈ ਕੇ ਆ ਰਿਹਾ। ਉਹ ਲੋਕਾਂ ਨੇ ਸਟੇਟਮੈਂਟਾਂ ਦਿੰਦਾ ਪਿਆ ਮੇਰੀ ਔਨਲਾਈਨ ਬਹੁਤ ਜ਼ਿਆਦਾ ਮੂਵੀ ਦੇਖੀ ਗਈ ਹੈਗੀ ਆ। ਹੁਣ ਉਹ ਬੰਦਿਆਂ ਨੂੰ ਵਿੱਚ ਬੰਦਿਆਂ ਦੇ ਕੋਲੋਂ ਗੁਰੂ ਪਾਤਸ਼ਾਹ ਦੇ ਰੋਲ ਅਦਾ ਕਰਵਾ ਰਹੇ। ਹੁਣ ਵੀ ਬਹੁਤ ਸਾਰੀਆਂ ਮੂਵੀਆਂ, ਬੀਬੀ ਰਜਨੀ ਦੇ ਉੱਤੇ ਹੁਣ ਮੂਵੀ ਆਈ, ਉਹਦਾ ਵੀ ਸਿੱਖ ਵਿਰੋਧ ਕਰਦੇ ਪਏ। ਅਸਲ 'ਚ ਕੀ ਹੈਗਾ ਵੀ ਸਿੱਖਾਂ ਦੇ ਅੰਦਰ ਕੁਆਇਤ ਆ ਭਈ ਗੁਰੂ ਸਾਹਿਬ, ਗੁਰੂ ਪਰਿਵਾਰ ਤੇ ਗੁਰੂ ਸਾਹਿਬ ਦੇ ਬਹੁਤ ਨਜ਼ਦੀਕੀ ਗੁਰਸਿੱਖ ਜਿਨ੍ਹਾਂ ਦਾ ਬਹੁਤ ਸਤਿਕਾਰ ਹੈ ਪੰਥ ਦੇ ਅੰਦਰ, ਇਹਨਾਂ ਦਾ ਕੋਈ ਫਿਲਮਾਂਕਣ ਨਹੀਂ ਕਰ ਸਕਦਾ, ਕੋਈ ਸੁਆਂਗ ਨਹੀਂ ਰਚ ਸਕਦਾ। ਸੁਆਂਗ ਤੇ ਛੱਡੋ, ਜਿਹੜੀ ਪਿੱਛੇ ਬੈਕਗਰਾਉਂਡ 'ਚ ਆਵਾਜ਼ ਦਿੱਤੀ ਜਾ ਰਹੀ, ਕੋਈ ਆਵਾਜ਼ ਵੀ ਨਹੀਂ ਦੇ ਸਕਦਾ। ਤੋ ਇਹ ਜਿਹੜੀਆਂ ਚੀਜ਼ਾਂ ਬਹੁਤ ਗੰਭੀਰ ਆ, ਉਹਦੇ ਕੁਛ ਕਾਰਨ ਆ। ਜਦੋਂ ਇਕਬਾਲ ਸਿੰਘ ਲਾਲਪੁਰਾ ਸਟੇਟਮੈਂਟ ਦਿੰਦੇ ਹੈਗੇ ਆ, ਉਹ ਗੁਰਬਾਣੀ ਦੀਆਂ ਤੁਕਾਂ ਨੂੰ ਕੋਟ ਕਰਦੇ ਆ, ਉਹ ਭਈ ਪਰਮਾਤਮਾ ਰਾਮ ਦੇ ਰੂਪ 'ਚ, ਕ੍ਰਿਸ਼ਨ ਦੇ ਰੂਪ 'ਚ ਤੇ ਕਲਯੁਗ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਰੂਪ ਦੇ ਵਿੱਚ ਆਏ।
ਤੇ ਉਹ ਕਿਸ ਸੰਦਰਭ 'ਚ ਗੱਲ ਕੀਤੀ ਜਾ ਰਹੀ, ਸਾਨੂੰ ਇਹ ਦੇਖਣ ਦੀ ਜ਼ਰੂਰਤ ਹੈ। ਗੁਰਬਾਣੀ ਵੀ ਕਹਿੰਦੀ ਹੈ ਕਿ ਘਟ ਘਟ ਮੈਂ ਹਰ ਜੂ ਬਸੈ। ਉਹ ਤੇ ਗੁਰਬਾਣੀ ਇਹ ਵੀ ਕਹਿੰਦੀ ਹੈ ਕਿ ਕਣ ਕਣ ਦੇ ਵਿੱਚ ਪਰਮਾਤਮਾ ਹੈ। ਜਿਵੇਂ ਇੱਕ ਐਗਜ਼ਾਮਪਲ ਦਿੰਨਾ, ਸ਼ਾਇਦ ਕਿਸੇ ਨੂੰ ਚੁੱਭ ਵੀ ਸਕਦੀ ਹੈ। ਸਾਡੇ ਬਹੁਤ ਸਤਿਕਾਰਯੋਗ ਕਥਾਵਾਚਕ ਆ ਘੁੱਗਸ਼ੋਰ ਤੋਂ ਭਾਈ ਰਣਬੀਰ ਸਿੰਘ, ਉਹ ਆਪਣੀ ਕਥਾ 'ਚ ਅਕਸਰ ਇਹ ਗੱਲ ਕਹਿੰਦੇ ਹੁੰਦੇ ਆ। ਉਹ ਕਹਿੰਦੇ ਤੁਸੀਂ ਪੱਤੇ ਨੂੰ ਵੀ, ਟਾਹਣ ਨੂੰ ਵੀ, ਤਣੇ ਨੂੰ ਵੀ ਤੇ ਜੜ ਨੂੰ ਵੀ ਉਹਨਾਂ ਦੇ ਨਾਂ ਨਾਲ ਪੁਕਾਰ ਸਕਦੇ, ਪਰ ਜਦੋਂ ਤੁਸੀਂ ਦਰਖਤ ਕਹੋਗੇ ਤੇ ਦਰਖਤ ਸਾਰਿਆਂ ਨੂੰ ਕਹਿ ਸਕਦੇ। ਦਰਖਤ ਨੂੰ ਕਹਿ ਸਕਦੇ ਕਿ ਤੂੰ ਹੀ ਟਾਹਣ ਹੈ, ਤੂੰ ਹੀ ਪੱਤਾ ਹੈ, ਤੂੰ ਹੀ ਟਾਹਣੀ ਹੈ, ਤੂੰ ਹੀ ਤਣਾ ਹੈ। ਪੱਤੇ ਨੂੰ ਨਹੀਂ ਕਹਿ ਸਕਦੇ ਕਿ ਤੂੰ ਦਰਖਤ ਹੈ, ਦਰਖਤ ਨੂੰ ਕਹਿ ਸਕਦੇ। ਤੋ ਅਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਕਹਿ ਸਕਦੇ ਕਿ ਤੂੰ ਹੀ ਰਾਮ ਹੈ, ਤੂੰ ਹੀ ਕ੍ਰਿਸ਼ਨ ਹੈ, ਤੂੰ ਹੀ ਸਭ ਕੁਛ ਹੈ ਸਾਡੇ ਲਈ। ਰਹਿਰਾਸ ਸਾਹਿਬ ਦੇ ਵਿੱਚ ਆਉਂਦਾ ਵੀ ਹੈ, ਹਨਾ। ਤੋ ਸਾਡੇ ਲਈ ਸਭ ਕੁਛ ਤੂੰ ਹੀ ਹੈ, ਸਭ ਕੁਛ ਤੂੰ ਹੀ ਹੈ ਸਾਡੇ ਲਈ। ਪਰ ਅਸੀਂ ਰਾਮ ਨੂੰ ਨਹੀਂ ਕਹਿ ਸਕਦੇ ਕਿ ਤੂੰ ਗੁਰੂ ਨਾਨਕ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਜਿੱਥੇ ਲਾਲਪੁਰਾ ਸਾਹਿਬ ਇਹ ਗੱਲ ਕਹਿੰਦੇ ਪਏ ਆ, ਲਾਲਪੁਰਾ ਸਾਹਿਬ ਨੂੰ ਚਾਹੀਦਾ ਕਿ ਗੁਰਬਾਣੀ ਦੀਆਂ ਉਹ ਤੁਕਾਂ ਵੀ ਕੋਟ ਕਰਨ ਜਿੱਥੇ ਮਹਾਰਾਜ ਬਿਲਕੁਲ ਕਲੀਅਰ ਕੱਟ ਗੱਲ ਕਰਦੇ ਪਏ ਆ, ਕਿਉਂਕਿ ਇਹ ਸਵਾਲ ਕੋਈ ਅੱਜ ਦਾ ਨਹੀਂ ਹੈ। ਗੁਰੂ ਪਾਤਸ਼ਾਹ ਦੇ ਕੋਲ ਵੀ ਤੇ ਮੁਸਲਮਾਨ ਤੇ ਜਿਹੜੇ ਉਹਨਾਂ ਦੇ ਸਕਾਲਰ ਜਾਂ ਉਸ ਟਾਈਮ ਤੇ ਜਿਹੜੇ ਪੜ੍ਹੇ ਲਿਖੇ ਬੁੱਧੀਜੀਵੀ ਸੀਗੇ, ਉਹ ਗੁਰੂ ਪਾਤਸ਼ਾਹ ਦੇ ਕੋਲ ਆਉਂਦੇ ਹੁੰਦੇ ਸੀ, ਹਿੰਦੂਆਂ ਦੇ ਵੀ ਆਉਂਦੇ ਹੁੰਦੇ ਸੀ। ਮਹਾਰਾਜ ਨੂੰ ਇਹ ਸਵਾਲ ਕੀਤਾ ਜਾਂਦਾ ਸੀ ਕਿ ਮਹਾਰਾਜ ਅਕਸਰ ਤੁਸੀਂ ਗੁਰੂ ਹੈ ਕਿਹਨਾਂ ਦੇ, ਹਿੰਦੂਆਂ ਦੇ ਕਿ ਮੁਸਲਮਾਨਾਂ ਦੇ? ਇਹ ਦੁਬਿਧਾ ਤਾਂ ਦੂਰ ਕਰੋ। ਤੇ ਮਹਾਰਾਜ ਨੇ ਬਹੁਤ ਕਲੀਅਰ ਸ਼ਬਦਾਂ ਦੇ ਵਿੱਚ ਇੱਕ ਪੂਰੀ ਪੌੜੀ ਦਾ ਉਚਾਰਨ ਕੀਤਾ ਆ। ਉਹਦੀਆਂ ਮੈਂ ਕੁਝ ਤੁਕਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਜਿਹੜੀਆਂ ਸ਼ਾਇਦ ਲਾਲਪੁਰਾ ਸਾਹਿਬ ਨੇ ਕੀਤੀਆਂ। ਮਹਾਰਾਜ ਕਹਿੰਦੇ, ਵਰਤ ਨਾ ਰਹੋ ਨਾ ਮਹਿ ਰਮਦਾਨਾ, ਤਿਸ ਸੇਵੀ ਜੋ ਰੱਖੇ ਨਿਧਾਨਾ, ਏਕ ਗੁਸਾਈ ਅੱਲੋ ਮੇਰਾ, ਹਿੰਦੂ ਤੁਰਕ ਦੋਹੇ ਨਿਬੇੜਾ। ਮਹਾਰਾਜ ਕਹਿੰਦਾ ਚੱਕੋ ਅੱਜ ਆਪਾਂ ਹਿੰਦੂਆਂ ਤੁਰਕਾਂ ਦਾ ਦੋਨਾਂ ਦਾ ਨਿਬੇੜਾ ਕਰ ਦਿੰਦੇ, ਤੇ ਨਾ ਤਾਂ ਅਸੀਂ ਵਰਤ ਰੱਖਦੇ ਨਾ ਰਮਜ਼ਾਨ ਦੇ ਰੋਜ਼ੇ ਰੱਖਦੇ, ਸਾਡਾ ਦੋਨਾਂ ਨਾਲ ਕੋਈ ਤਾਲੁਕ ਨਹੀਂ।
ਜਿਹੜਾ ਜਿਹੜਾ ਬੰਦਾ ਲਫ਼ਜ਼ਾਂ ਦੇ ਉੱਤੇ ਤਰਕ ਕਰਨ ਵਾਲਾ ਆ ਗਿਆ ਕੋਈ, ਉਹਨੇ ਕਹਿਣਾ ਗੁਰੂ ਨਾਨਕ ਦੇਵ ਗੁਰੂ ਨਾਨਕ ਪਾਤਸ਼ਾਹ ਨੇ ਕਹਿ ਤਾ ਕਿ ਇੱਕ ਗੁਸਾਈ ਅੱਲਾ ਮੇਰਾ, ਤੇ ਉਹ ਤਾਂ ਕਹਿਣਗੇ ਫਿਰ ਗੁਰੂ ਨਾਨਕ ਦੇਵ ਜੀ ਅੱਲਾ ਨੂੰ ਮੰਨਦੇ ਸੀ।
ਮਹਾਰਾਜ ਤੇ ਕਹਿੰਦੇ ਸਾਡਾ ਗੁਸਾਈ ਵੀ ਜਿਹਨੂੰ ਤੁਸੀਂ ਗੁਸਾਈ ਕਹਿੰਦੇ ਹੋ ਤੇ ਜਿਹਨੂੰ ਉਹ ਹਿੰਦੂ ਆਪਣੇ ਮੁਸਲਮਾਨ ਜਿਹਨੂੰ ਅੱਲਾ ਕਹਿੰਦੇ ਆ, ਸਾਡਾ ਉਹ ਇੱਕੋ ਹੀ ਅਕਾਲ ਪੁਰਖ ਪਰਮੇਸ਼ਰ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅੰਦਰ ਪਰਮੇਸ਼ਰ ਨੂੰ ਅਨੇਕਾਂ ਨਾਵਾਂ ਦੇ ਨਾਲ ਮਹਾਰਾਜ ਨੇ ਮਹਾਰਾਜ ਨੇ ਸੱਜਣ ਵੀ ਕਿਹਾ, ਯਾਰ ਵੀ ਕਿਹਾ, ਹੈ ਨਾ। ਮਹਾਰਾਜ ਨੇ ਤੇ ਅਕਾਲ ਪੁਰਖ ਪਰਮਾਤਮਾ ਦੇ ਬਾਬਤ ਅਨੇਕਾਂ ਨਾਮ ਜਿਹੜੇ ਹੈਗੇ ਮਹਾਰਾਜ ਨੇ ਲਏ ਆ। ਫਿਰ ਜਦੋਂ ਰਾਮ ਤੇ ਕ੍ਰਿਸ਼ਨ ਦੀ ਗੱਲ ਆਉਂਦੀ ਆ ਤੇ ਮਹਾਰਾਜ ਕਲੀਅਰ ਕਰਦੇ ਆ, ਏਕ ਰਾਮ ਦਸ਼ਰਥ ਕਾ ਬੇਟਾ, ਏਕ ਰਾਮ ਘਟ ਘਟ ਮੈਂ ਦੇਖਾ। ਤੇ ਉੱਤੇ ਕੋਈ ਕਨਫਿਊਜ਼ਨ ਨਹੀਂ ਰੱਖੀ ਮਹਾਰਾਜ ਨੇ। ਕਹਿੰਦੇ ਇੱਕ ਤੇ ਉਹ ਰਾਮ ਹੈ ਜਿਹੜਾ ਦਸ਼ਰਥ ਦਾ ਮੁੰਡਾ, ਜਿਹਦੀ ਅਸੀਂ ਗੱਲ ਕਰਦੇ ਹਾਂ ਕਿ ਰੋਵੈ ਰਾਮ ਨਿਕਾਲਾ ਭਇਆ, ਹੈ ਨਾ। ਤੇ ਉਹ ਉਹ ਉਸ ਰਾਮ ਦੀ ਗੱਲ ਕਰਦੇ ਵੀ ਉਹ ਉਹ ਅਸੀਂ ਉਸ ਰਾਮ ਦੀ ਗੱਲ ਕਰਦੇ ਹਾਂ ਜਿਹੜਾ ਰੰਮਿਆ ਹੋਇਆ ਹਰ ਚੀਜ਼ ਦੇ ਵਿੱਚ, ਕਣ ਕਣ 'ਚ ਰੰਮੇ ਹੋਏ ਰਾਮ ਦੀ ਗੱਲ ਕਰਦੇ ਹਾਂ। ਤੋ ਮਹਾਰਾਜ ਨੇ ਅੱਲਾ ਵੀ ਕਿਹਾ, ਰਾਮ ਵੀ ਕਿਹਾ, ਵਾਹਿਗੁਰੂ ਵੀ ਕਿਹਾ, ਦੋਸਤ ਵੀ ਕਿਹਾ, ਮਿੱਤਰ ਵੀ ਕਿਹਾ, ਹੈ ਨਾ। ਤੋ ਇਹ ਜਦੋਂ ਲਾਲਪੁਰਾ ਹੋਣੀ ਜਦੋਂ ਜੇ ਸੰਦਰਭ 'ਚ ਗੱਲ ਕਰ ਰਹੇ, ਸਭ ਤੋਂ ਪਹਿਲੀ ਤੇ ਗੱਲ ਆ ਉਹ ਕੇਸ ਸਟੇਜ 'ਤੇ ਖੜ੍ਹ ਕੇ ਗੱਲ ਕਰ ਰਹੇ। ਉਹ ਸਟੇਟ ਜਿਹੜੀ ਹੈਗੀ ਜਾਂ ਜਿਹੜੀ ਉਹ ਸਟੇਜ ਹੈ ਜਿੱਥੇ ਖੜ੍ਹ ਰਹੇ ਆ, ਉਹ ਸਟੇਜ ਕੇਸ ਆਈਡੀਓਲੋਜੀ ਨੂੰ ਪ੍ਰੈਜ਼ੈਂਟ ਕਰਨ ਦੇ ਲਈ ਸਟੇਜ 'ਤੇ ਖੜ੍ਹੇ ਹੈਗੇ ਉਹ। ਫਿਰ ਉਹ ਜਦੋਂ ਕਹਿੰਦੇ ਹੁੰਦੇ ਪੰਜਾਬ ਦੇ ਵਿੱਚ ਇੱਕ ਕਹਾਵਤ ਹੈ ਵੀ ਮਰੇ ਮੁੱਕਰੇ ਦਾ ਕੀ ਫੜ ਲਓਗੇ ਤੁਸੀਂ। ਇੱਕ ਪਾਸੇ ਉਸ ਪੂਰੀ ਬਾਣੀ ਦੀ ਤੁਕ ਨੂੰ ਕੋਟ ਕਰਕੇ ਤੇ ਮੂਹਰੇ ਬੈਠੀ ਆਡੀਅੰਸ ਨੂੰ ਇਹ ਕਹਿੰਦੇ ਪਏ ਵੀ ਗੁਰੂ ਨਾਨਕ ਤੇ ਜਿਹੜੇ ਹਿੰਦੂ ਅਵਤਾਰ ਆ ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੈ, ਹਨਾ। ਤੋ ਦੂਸਰੇ ਪਾਸੇ ਜਦੋਂ ਕੋਈ ਪੱਤਰਕਾਰ ਉਹਨਾਂ ਨੂੰ ਫੋਨ ਕਰਕੇ ਸਵਾਲ ਕਰਦਾ ਜੀ ਤੁਹਾਡੇ ਖਿਲਾਫ ਜਿਹੜੇ ਐਸ ਜੀ ਪੀ ਸੀ ਦੇ ਪ੍ਰਧਾਨ ਸਾਹਿਬ ਬੜੇ ਤਿੱਖੀ ਸਟੇਟਮੈਂਟ ਦਿੰਦੇ ਪਏ, ਕੀ ਕਹਿਣਾ ਚਾਹੋਗੇ? ਕਹਿੰਦੇ ਮੈਂ ਤਾਂ ਕੁਝ ਕਿਹਾ ਹੀ ਨਹੀਂ ਇੱਦਾਂ ਦਾ। ਹੁਣ ਇਸ ਬੰਦੇ ਨੂੰ ਕੀ ਕਹੋਗੇ ਤੁਸੀਂ? ਮਰੇ ਮੁੱਕਰੇ ਦਾ ਇਹੀ ਗੱਲ ਹੁੰਦੀ ਹੈ ਨਾ, ਵੀ ਮੁੱਕਰ ਹੀ ਗਏ, ਮੈਂ ਕੋਈ ਗੱਲ ਹੀ ਨਹੀਂ ਕੀਤੀ ਜੀ ਇੱਦਾਂ ਦੀ।
ਉਹ ਉਹ ਉਹੀ ਉਹ ਕਹਿ ਰਹੇ, ਕਹਿੰਦੇ ਜੋ ਬਿਲਕੁਲ, ਉਹ ਕਹਿੰਦੇ ਜੋ ਪਰਸੀਵ ਕੀਤਾ ਜਾ ਰਿਹਾ, ਮੈਂ ਮੇਰਾ ਕਹਿਣ ਦਾ ਮਤਲਬ ਹੀ ਨਹੀਂ ਸੀ। ਹਾਲਾਂਕਿ ਜੇ ਆਪਾਂ ਸਟੇਟਮੈਂਟ ਤੇ ਦੇਖੀਏ, ਉਹ ਸਿੱਧੀ ਇੱਕ ਲਾਈਨ ਹੈ, ਉਹਦੇ ਵਿੱਚ ਕੋਈ ਐ ਵਿਲ ਵਲੰਗ ਨਹੀਂ ਹੈਗਾ ਜਿਹਨੂੰ ਕਿ ਵੇਖ ਕੇ ਕਹਿ ਦਈਏ ਕਿ ਭਾਈ ਇਹ ਕੁਝ ਹੋਰ ਸੀ, ਆਪਾਂ ਕੁਝ ਹੋਰ ਪਰਸੀਵ ਕਰ ਲਿਆ।
ਬਿਲਕੁਲ, ਕਿਉਂਕਿ ਮੈਂ ਨਹੀਂ ਚਾਹੂੰਗਾ ਵੀ ਮੈਂ ਉਸ ਚੀਜ਼ 'ਚ ਟਾਈਮ ਖਰਾਬ ਕਰਾਂ। ਮੈਂ ਚਾਹੂੰਗਾ ਕਿ ਇਸ ਇੰਟਰਵਿਊ ਦੇ ਵਿੱਚ ਤੁਸੀਂ ਉਹ ਕਟਿੰਗ ਜ਼ਰੂਰ ਪਲੇ ਕਰ ਦਿਓ ਜੋ ਇਕਬਾਲ ਸਿੰਘ ਹੁਣਾਂ ਨੇ ਕਿਹਾ ਹੈਗਾ, ਤੇ ਸੰਗਤ ਵੀ ਸੁਣ ਲਵੇ ਵੀ ਉਹ ਕੀ ਸਟੇਟਮੈਂਟ ਦਿੰਦੇ ਪਏ ਆ।
ਬਿਲਕੁਲ ਬਿਲਕੁਲ। ਹੂੰ ਮੈਂ ਬਿਲਕੁਲ ਬਿਲਕੁਲ। ਹੂੰ ਹੂੰ।
ਬੇਸ਼ੱਕ ਇੱਥੇ ਗੱਲ ਰੋਕ ਕੇ ਭਾਵੇਂ ਉਹ ਵਿੱਚ ਪਲੇ ਕਰ ਦਿਓ।
ਜੀ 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 ਜੀ।
ਤੋ ਜਦੋਂ ਸਟੇਟਮੈਂਟ ਦੇ ਰਹੇ ਇੰਨੀ ਕਲੀਅਰ ਕੱਟ ਗੁਰੂ ਨਾਨਕ ਪਾਤਸ਼ਾਹ ਨੂੰ ਦੇਵੀ ਦੇਵਤਿਆਂ ਦੇ ਰੂਪ ਦੇ ਵਿੱਚ ਦਰਸਾ ਰਹੇ ਹੈਗੇ ਆ, ਉੱਥੇ ਉਹ ਕੋਈ ਉਹਨਾਂ ਦੇ ਮਨ ਦੇ ਵਿੱਚ ਕੋਈ ਦੁਬਿਧਾ ਨਹੀਂ ਹੈ, ਨਾ ਸੁਣਨ ਵਾਲੇ ਨੂੰ ਕੋਈ ਦੁਬਿਧਾ ਹੁੰਦੀ ਪਈ ਹੈ।
ਹੂੰ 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 ਹੂੰ
ਪਰ ਹਾਂ, ਉਹਨਾਂ ਨੂੰ ਪਤਾ ਆ ਵੀ ਇਸ ਗੱਲ 'ਤੇ ਲੋਕਾਂ 'ਚ ਸਵਾਲ ਖੜ੍ਹੇ ਹੋਣੇ ਹੈ, ਫਿਰ ਉਹ ਪੈਰ 'ਤੇ ਮੁੱਕਰ ਜਾਂਦੇ ਜੀ ਮੇਰੀ ਐਸੀ ਕੋਈ ਮਨਸ਼ਾ ਨਹੀਂ।
ਹੂੰ
ਅਤੇ ਉਹ ਪੱਤਰਕਾਰ ਨੂੰ ਇਹ ਜਵਾਬ ਦਿੰਦੇ ਪਏ ਮੈਂ ਮੰਨਦਾ ਕਿ ਸਿੱਖ ਵੱਖਰਾ ਧਰਮ ਆ।
ਹੂੰ
ਇਹ ਤਰੀਕੇ ਹੁੰਦੇ ਆ ਜਦੋਂ ਤੁਸੀਂ ਕਨਫਿਊਜ਼ਨ ਕ੍ਰੀਏਟ ਕਰਨੀ ਹੁੰਦੀ ਹੈ।
ਹੂੰ
ਸਿੱਖ ਵਾਕਈ ਇੱਕ ਵੱਖਰਾ ਧਰਮ ਆ, ਸਿੱਖ ਇੱਕ ਵੱਖਰੀ ਕੌਮ ਆ, ਤੋ ਸਿੱਖਾਂ ਦੇ ਸਾਰੇ ਆਧਾਰ ਵੱਖਰੇ ਨੇ।
ਹੂੰ
ਕੀ ਕੋਈ ਦੁਨੀਆ ਦਾ ਸ਼ਖਸ ਜਿਹੜਾ ਹੈਗਾ ਇਸ ਚੀਜ਼ ਤੋਂ ਮੁਨਕਰ ਹੋ ਸਕਦਾ ਕਿ ਗੁਰਬਾਣੀ ਪੈਰ ਪੈਰ 'ਤੇ ਹਿੰਦੂ ਆਈਡੀਓਲੋਜੀ ਦਾ ਖੰਡਨ ਕਰਦੀ ਹੈ?
ਹੂੰ
ਗੁਰਬਾਣੀ ਅੰਦਰ ਕਿਤੇ ਵੀ ਮੂਰਤੀ ਪੂਜਾ ਦਾ ਕੋਈ ਕਨਸੈਪਟ ਨਹੀਂ ਹੈ, ਗੁਰਬਾਣੀ ਅੰਦਰ ਸੁਆਂਗ ਦਾ ਕੋਈ ਕਨਸੈਪਟ ਨਹੀਂ ਹੈ, ਗੁਰਬਾਣੀ ਅੰਦਰ ਬੰਦੇ ਦੇ ਅੰਦਰ ਭੇਦ ਦਾ ਕੋਈ ਫਰਕ ਨਹੀਂ ਰੱਖਿਆ ਮਹਾਰਾਜ ਨੇ।
ਹੂੰ ਹੂੰ
ਮਹਾਰਾਜ ਨੇ ਤਾਂ ਕਲੀਅਰ ਬਿਲਕੁਲ ਗੱਲ ਕੀਤੀ ਹੈਗੀ ਹੈ ਕਿ ਅਸੀਂ ਸਭ ਇੱਕ ਬਾਪ ਦੀ ਔਲਾਦ ਹਾਂ, ਹਰ ਇਨਸਾਨ ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੀ ਉਪਜ ਹੈ, ਠੀਕ ਹੈ।
ਹੂੰ
ਤੋ ਇਸ ਕਰਕੇ ਜਿਹੜਾ ਹਿੰਦੂ ਆਈਡੀਓਲੋਜੀ ਦੇ ਵਿੱਚ ਹਿੰਦੂ ਧਾਰਮਿਕ ਗ੍ਰੰਥਾਂ ਦੇ ਅੰਦਰ ਬੰਦੇ ਨੂੰ ਕੈਟੇਗਰਾਈਜ਼ ਕੀਤਾ ਹੋਇਆ, ਸੋ ਇੱਕ ਨਹੀਂ ਹਜ਼ਾਰਾਂ, ਜੇ ਕਿਸੇ ਦੇ ਮਨ 'ਚ ਫਿਰ ਵੀ ਕਿਸੇ ਤਰ੍ਹਾਂ ਦੀ ਦੁਬਿਧਾ ਰਹਿੰਦੀ ਤੇ ਸੌਖਾ ਸਮਝਣਾ ਚਾਹੁੰਦੇ ਤੇ ਸਿੱਖਾਂ ਦੀ ਬਹੁਤ ਵੱਡੀ ਮਾਇਨਾਜ਼ ਹਸਤੀ ਜਿਨ੍ਹਾਂ ਦਾ ਦੇਣ ਅਸੀਂ ਕਦੀ ਦੇ ਨਹੀਂ ਸਕਦੇ, ਭਾਈ ਕਾਹਨ ਸਿੰਘ ਨਾਭਾ, ਉਹਨਾਂ ਦੀ ਇੱਕ ਬੁੱਕ ਆ।
ਹੂੰ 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 ਹੂੰ
ਜਦੋਂ ਸਿੰਘ ਸਭਾ ਲਹਿਰ ਚੱਲੀ ਆ, ਉਸ ਟਾਈਮ ਦੇ ਉੱਤੇ ਵੀ ਬਹੁਤ ਵੱਡੇ ਵੱਡੇ ਹਿੰਦੂਇਜ਼ਮ ਵੱਲੋਂ ਸੈਮੀਨਾਰ ਕਰਕੇ, ਪ੍ਰੋਗਰਾਮ ਆਰਗੇਨਾਈਜ਼ ਕਰਕੇ ਇੱਕ ਰਸਾਲਾ ਰਿਲੀਜ਼ ਕੀਤਾ ਜਾਂਦਾ, ਜਿਹਦਾ ਉਹ ਨਾਮ ਰੱਖਦੇ ਕਿ ਸਿੱਖ ਹਿੰਦੂ ਆ।
ਹੂੰ ਹੂੰ ਹੂੰ
ਤੇ ਭਾਈ ਕਾਹਨ ਸਿੰਘ ਨਾਭਾ ਉਹਦੇ ਜਵਾਬ ਦੇ ਰੂਪ ਦੇ ਵਿੱਚ ਇੱਕ ਬੁੱਕ ਰਿਲੀਜ਼ ਕਰਦੇ, ਜਿਹਦਾ ਨਾਮ ਹੈ ਹਮ ਹਿੰਦੂ ਨਹੀਂ।
ਹੂੰ
ਅੱਜ ਵੀ ਬਾਜ਼ਾਰ ਚੋਂ ਮਿਲ ਜਾਂਦੀ, ਅਵੇਲੇਬਲ ਆ।
ਬਿਲਕੁਲ ਬਿਲਕੁਲ।
ਬਹੁਤ ਵਿਸਥਾਰ ਸੇ ਛੋਟੀ ਜਿਹੀ ਕਿਤਾਬ ਹੈ, ਏਡੀ ਕੁ ਕਿਤਾਬ ਹੈਗੀ ਹੈ।
ਹੂੰ
ਮੈਂ ਚਾਹੁੰਦਾ ਵੀ ਹਰ ਉਹ ਸੁਹਿਰਦ ਇਨਸਾਨ, ਬੇਸ਼ੱਕ ਉਹ ਸਿੱਖ ਆ, ਭਾਵੇਂ ਉਹ ਮੁਸਲਮਾਨ ਆ, ਭਾਵੇਂ ਉਹ ਹਿੰਦੂ ਆ, ਭਾਵੇਂ ਕ੍ਰਿਸਚਨ, ਜੈਨੀ, ਬੋਧੀ, ਈਸਾਈ ਆ, ਸਿੱਖਾਂ ਨੂੰ ਸਮਝਣਾ, ਸਿੱਖ ਤੇ ਹਿੰਦੂ ਦਾ ਫਰਕ ਸਮਝਣਾ, ਤੇ ਉਹ ਕਿਤਾਬ ਮਸਟ ਮਸਟ ਰੀਡ ਕਰਨ।
ਹੂੰ ਹੂੰ
ਕਦੇ ਬੰਦਾ ਮੁੜ ਕੇ ਦੁਬਾਰਾ ਜ਼ਿੰਦਗੀ 'ਚ ਇਹ ਸਵਾਲ ਨਹੀਂ ਕਰੂਗਾ ਕਿ ਸਿੱਖ ਵੱਖਰੇ ਆ ਕਿ ਨਹੀਂ।
ਹੂੰ
ਪੂਰਾ ਵਿਸਥਾਰ ਸਹਿਤ, ਐਗਜ਼ੈਂਪਲ ਦੇ ਤਹਿਤ, ਬਾਣੀ ਦੀਆਂ ਤੁਕਾਂ ਦੇ ਆਧਾਰ ਦੇ ਉੱਤੇ ਐਕਸਪਲੇਨ ਕੀਤਾ ਹੋਇਆ ਕਿ ਹਮ ਹਿੰਦੂ ਨਹੀਂ, ਸਿੱਖ ਇੱਕ ਵੱਖਰੀ ਕੌਮ ਹੈ।
ਹੂੰ ਹੂੰ
ਉਹ 'ਚ ਕਨਸੈਪਟ ਪੂਰਾ ਕਲੀਅਰ ਹੋ ਜਾਂਦਾ ਹੈਗਾ।
ਅੱਛਾ ਭਾਈ ਸਾਹਿਬ, ਇਹ ਵੀ ਇੱਕ ਨੈਰੇਟਿਵ ਚੱਲਦਾ ਹੈਗਾ ਜਿਹੜਾ ਹੁਣ ਖਾਸ ਕਰਕੇ ਉਹਨਾਂ ਦੇ ਬਿਆਨ ਤੋਂ ਬਾਅਦ ਸ਼ੁਰੂ ਹੋ ਗਿਆ ਕਿ ਕਹਿੰਦੇ ਇਹ ਸਾਰਾ ਕੁਝ ਜੋ ਬਿਆਨ ਭਾਈ ਇਕਬਾਲ ਸਿੰਘ ਇਕਬਾਲ ਸਿੰਘ ਲਾਲਪੁਰਾ ਨੇ ਦਿੱਤਾ, ਉਹ ਸਿਰਫ ਇੱਕ ਵੱਖਰੇ ਵਰਗ ਨੂੰ, ਇੱਕ ਵੱਖਰੀ ਕੌਮ ਨੂੰ ਮੁਤਾਸਰ ਕਰਨ ਲਈ ਦਿੱਤਾ। ਕਹਿੰਦੇ ਕਿ RSS ਦੇ ਵਾਸਤੇ ਜਾਂ ਉਹਨਾਂ ਨੂੰ ਖੁਸ਼ ਕਰਨ ਦੇ ਵਾਸਤੇ ਜਾਂ ਆਪਣੇ ਆਕਾਵਾਂ ਨੂੰ ਖੁਸ਼ ਕਰਨ ਵਾਸਤੇ ਇੱਦਾਂ ਦੀਆਂ ਗੱਲਾਂ ਹੁਣ ਕੀਤੀਆਂ ਜਾ ਰਹੀਆਂ ਕਿ ਤਾਂ ਇਹ ਬਿਆਨ ਦਿੱਤਾ ਗਿਆ। ਤੁਹਾਨੂੰ ਲੱਗਦਾ ਹੈ ਕਿ ਇਹ ਸਿਚੁਏਸ਼ਨ ਇੱਦਾਂ ਦੀ ਹੈ?
ਨਹੀਂ, ਦੇਖੋ, ਜਿਹੜਾ ਥੋੜ੍ਹਾ ਜਿਹਾ ਵੀ ਬੰਦਾ ਐਕਟਿਵ ਆ ਨਾ, ਤੇ ਜਿਹਦੀ ਥੋੜ੍ਹੀ ਜਿਹੀ ਵੀ ਨਿਗਾਹ ਹੈ, ਜੋ ਇੰਡੀਅਨ ਪੋਲਿਟਿਕਸ ਦਾ ਖਾਕਾ ਅੱਜ ਚੱਲ ਰਿਹਾ, ਜਿਸ ਤਰੀਕੇ ਨਾਲ, ਜਿਸ ਲੈਵਲ 'ਤੇ ਚੱਲ ਰਿਹਾ, ਇਹਦੇ ਵਿੱਚ ਕੋਈ ਦੋ ਰਾਏ ਬਚ ਨਹੀਂ ਜਾਂਦੀ।
ਹੂੰ
ਜਦੋਂ ਇਕਬਾਲ ਸਿੰਘ ਲਾ ਇਕਬਾਲ ਸਿਉਂ ਹੀ ਕਹੂੰਗਾ, ਮੈਨੂੰ ਤਾਂ ਸਿੰਘ ਕਹਿੰਦੇ ਨੂੰ ਵੀ ਸ਼ਰਮ ਆਉਂਦੀ ਹੈ, ਵੀ ਇਹੋ ਜਿਹੇ ਬੰਦੇ ਨੂੰ ਘੱਟ ਗਿਣਤੀ ਕਮਿਸ਼ਨ ਦਾ ਚੇਅਰਪਰਸਨ ਲਾਇਆ ਜਾਂਦਾ, ਇਹਦਾ ਮਤਲਬ ਸਟੇਟ ਉਹ ਤੋਂ ਕੋਈ ਤੇ ਉਮੀਦ ਰੱਖਦੀ ਆ।
ਹੂੰ ਹੂੰ ਹੂੰ
ਇੱਥੇ ਇੱਕ ਹੱਥ ਦੇ ਇੱਕ ਹੱਥ ਲੈ ਵਾਲੀ ਗੇਮ ਚੱਲਦੀ ਪਈ ਆ। ਤੁਸੀਂ ਕਿਸੇ ਨੂੰ ਕੋਈ ਤਾਕਤ ਦੀ ਜਗ੍ਹਾ ਦਿੰਦੇ ਪਏ ਹੋ ਤਾਂ ਕੋਈ ਨਾ ਕੋਈ ਡੀਲਿੰਗ ਦੇ ਤਹਿਤ ਦਿੰਦੇ ਪਏ।
ਹੂੰ
ਸਟੇਟ ਇਸ ਵਕਤ ਇਸ ਚੀਜ਼ ਦੇ ਉੱਤੇ ਉਤਰੀ ਹੋਈ ਹੈ ਬਿਲਕੁਲ।
ਹੂੰ
ਤੋ ਇਹਦੇ ਵਿੱਚ ਕੋ ਕੋਈ ਦੋ ਰਾਏ ਨਹੀਂ ਹੈ ਵੀ ਜਿਹੜੇ ਬੰਦੇ ਨੇ ਜਿਨ੍ਹਾਂ ਨੇ ਜਾਂ ਜੇ ਸਟੇਟ ਨੇ ਇਕਬਾਲ ਸਿੰਘ ਲਾਲਪੁਰਾ ਨੂੰ ਤਾਕਤ ਦਿੱਤੀ, ਉਹ ਬਦਲੇ 'ਚ ਉਹ ਤੋਂ ਕੁਛ ਨਾ ਕੁਛ ਤੇ ਲੈਣਗੇ। ਤੇ ਕੁਦਰਤੀ ਗੱਲ ਆ, ਇਹ ਤੇ ਨੰਗੇ ਧੜ ਇਕਬਾਲ ਸਿੰਘ ਲਾਲਪੁਰੇ ਹੋਣੀ ਜਿਹੜੇ ਆ, ਉਹ ਕਹਿੰਦੇ ਆ ਵੀ ਮੈਂ ਹਾਂ RSS ਦਾ ਮੈਂਬਰ ਹਾਂ।
ਹੂੰ
ਤਾਂ ਨੈਚੁਰਲੀ ਗੱਲ ਆ ਵੀ ਉਹ ਉਸ ਆਈਡੀਓਲੋਜੀ ਨੂੰ ਤਾਕਤ ਤੇ ਦੇਣਗੇ।
ਹੂੰ
ਤੇ ਇੱਕ ਪੱਗ ਵਾਲਾ ਬੰਦਾ, ਸਿਰ ਤੇ ਦਾੜ੍ਹੀ, ਸਿਰ ਤੇ ਪੱਗ, ਜਿਹਦੇ ਮੂੰਹ ਤੇ ਦਾੜ੍ਹੀ ਹੈ ਤੇ ਪੂਰਨ ਸਿੱਖੀ ਸਰੂਪ 'ਚ ਦਿਖਦਾ ਹੋਵੇ, ਉਹ ਜਦੋਂ ਗੁਰਬਾਣੀ ਦੇ ਤੁਕਾਂ ਕੋਟ ਕਰਕੇ ਗੁਰੂ ਸਾਹਿਬ ਨੂੰ ਇਸ ਕਤਾਰ 'ਚ ਲਿਆ ਕੇ ਖੜ੍ਹੇ ਕਰਨ ਦੀ ਕੋਸ਼ਿਸ਼ ਕਰੂਗਾ, ਕੁਦਰਤੀ ਗੱਲ ਹੈ ਉਹਨਾਂ ਨੂੰ ਤਾਕਤ ਤੇ ਮਿਲੇਗੀ ਇਹਨਾਂ ਚੀਜ਼ਾਂ ਦੇ ਨਾਲ।
ਹੂੰ ਹੂੰ ਹੂੰ
ਪਰ ਜਦ ਤੱਕ ਗੁਰੂ ਸਾਹਿਬ ਤੰਦਰੁਸਤੀ ਬਖਸ਼ਣ, ਸਮੱਤ ਬਖਸ਼ਣ, ਸੋਝੀ ਬਖਸ਼ਣ, ਜਦ ਤੱਕ ਜੀਂਦੇ ਆ, ਇਹਨਾਂ ਦੀ ਹਰ ਗੱਲ ਨੂੰ, ਇਹਨਾਂ ਦੇ ਹਰ ਚੈਲੰਜ ਨੂੰ ਐਕਸੈਪਟ ਕਰਾਂਗੇ ਔਰ ਬਣਦਾ ਜਵਾਬ ਦੇਵਾਂਗੇ ਜ਼ਰੂਰ।
ਹੂੰ ਹੂੰ ਹੁਣ ਹੁਣ ਤੁਹਾਡਾ ਕੋਈ ਹੈ ਪ੍ਰੋਗਰਾਮ ਜਾਂ ਕੋਈ ਮਤਲਬ ਜਥੇਬੰਦੀ ਵੱਲੋਂ ਕੁਝ ਸੋਚਿਆ ਹੋਵੇ, ਵਿਚਾਰਿਆ ਹੋਵੇ?
ਨਹੀਂ, ਦੇਖੋ, ਸਾਡੇ ਤੇ ਪ੍ਰੋਗਰਾਮ ਹਮੇਸ਼ਾ ਹੀ ਚੱਲਦੇ ਰਹਿੰਦੇ ਆ।
ਹੂੰ
ਕਿਉਂਕਿ ਅਸੀਂ ਇਸ ਚੀਜ਼ ਦੇ ਲਈ ਹਮੇਸ਼ਾ ਤਤਪਰ ਹਾਂ ਵੀ ਜਦੋਂ ਵੀ ਕਿਤੇ ਕੋਈ ਵੀ ਗੱਲ, ਕੋਈ ਕੰਮ ਐਸਾ ਜਿਹੜਾ ਪੰਥ ਦੇ ਵਿਰੋਧ ਦੇ ਵਿੱਚ ਹੋ ਰਿਹਾ, ਪੰਥ ਦੇ ਲਾਸ ਦੇ ਵਿੱਚ ਹੋ ਰਿਹਾ, ਜਿੰਨੀ ਸਾਡੀ ਸਮਰੱਥਾ ਅਸੀਂ ਬਣਦਾ ਜਵਾਬ ਜ਼ਰੂਰ ਦੇਵਾਂਗੇ। ਤੇ ਆਹ ਵੀ ਇੱਕ ਤਰ੍ਹਾਂ ਦਾ ਇੱਕ ਜਵਾਬ ਹੀ ਆ, ਆਪਾਂ ਬੈਠ ਕੇ ਸਟੇਟਮੈਂਟ ਦੇ ਰਹੇ। ਬੜੇ ਸਾਰੇ ਜਿਹੜੇ ਚੁੱਪ ਵੱਟ ਕੇ ਬੈਠੇ ਹੋਏ, ਦੜ ਵੱਟ ਕੇ ਬੈਠੇ ਹੋਏ, ਕੁਛ ਨਹੀਂ ਬੋਲ ਕੇ ਕੋਈ ਅੱਜ ਦੇ ਟਾਈਮ ਦੇ ਵਿੱਚ ਰਾਜੀ। ਸਟੇਟ ਬੜੀ ਤਿੱਖੀ ਹੋ ਕੇ ਬੈਠੀ ਹੈ, ਜਿਹੜਾ ਬੰਦਾ ਬੋਲਦਾ ਉਹਨੂੰ ਜਿਹੜੇ ਹੈਗੇ ਆ ਐਨ ਆਈ ਏ ਦੇ ਨੋਟਿਸ ਆਉਣੇ ਸ਼ੁਰੂ ਹੋ ਜਾਂਦੇ ਆ, ਸਟੇਟ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੀ ਹੈ। ਸਟੇਟ ਦੀ ਇਹ ਚਾਹਤ ਆ ਕਿ ਜਿਹੜੀ ਮਾੜੀ ਮੋਟੀ ਬੋਲਣ ਦੀ ਆਜ਼ਾਦੀ ਆ ਉਹ ਵੀ ਬੰਦਿਆਂ ਤੋਂ ਖੋਹ ਲਈ ਜਾਵੇ ਤੇ ਕੋਈ ਬੰਦਾ ਚੂੰ ਨਾ ਕਰੇ, ਜੋ ਸਾਡਾ ਦਿਲ ਕਰਦਾ ਉਹ ਕਰੀਏ। ਔਰ ਹੋ ਵੀ ਰਿਹਾ ਹੈ, ਸ਼ਰੇਆਮ ਗੁਰਦੁਆਰੇ ਢਾਏ ਜਾ ਰਹੇ ਆ, ਉਹਨਾਂ ਨੂੰ ਕੋਈ ਕੋਈ ਰਿਪਲਾਈ ਥੋੜ੍ਹੀ ਆ ਕੌਮ ਨੂੰ। ਕੋਈ ਕਿਸੇ ਬੰਦੇ ਨੇ ਅੱਜ ਤੱਕ ਕੋਈ ਸਟੇਟਮੈਂਟ ਦਿੱਤੀ ਹੈ ਵੀ ਕਿਉਂ ਹੋ ਰਿਹਾ, ਕਿੱਦਾਂ ਹੋ ਰਿਹਾ? ਪੰਜਾਬ ਤੋਂ ਬਾਹਰ, ਇਨਫੈਕਟ ਪੰਜਾਬ ਦੇ ਅੰਦਰ ਤੱਕ ਪਹੁੰਚ ਗਏ ਹੁਣ ਤੇ। ਇਹ ਤੇ ਕੌਮ ਨਾ ਜਾਗਦੀ ਹੋਵੇ ਇਹਦੇ ਨਾਲ ਤਾਂ ਬੱਸ ਚੱਲੇ ਰਾਤੋਂ ਰਾਤ ਸਭ ਕੁਝ ਢਾਹ ਕੇ ਮੰਦਰਾਂ 'ਚ ਕਨਵਰਟ ਕਰ ਦੇਣ। ਜੋ ਹਾਲਾਤ ਚੱਲ ਰਹੇ ਇਹੀ ਚੱਲ ਰਹੇ ਨਾ।
ਜੀ।
ਕਿੰਨੇ ਗੁਰਦੁਆਰਾ ਸਾਹਿਬ ਆ ਜਿਹੜੇ ਢਾਹ ਕੇ ਉੱਥੇ ਇਹਨਾਂ ਨੇ ਇਹ ਤੋਂ ਵੱਧ ਜਲੀਲ ਕਰਨ ਦੀ ਕੀ ਗੱਲ ਹੋ ਸਕਦੀ ਵੀ ਜਿੱਥੇ ਕਿਸੇ ਟਾਈਮ ਤੇ ਮਹਾਰਾਜ ਦਾ ਸਰੂਪ ਰੱਖਿਆ ਸੀ, ਗੁਰਦੁਆਰਾ ਸਾਹਿਬ ਸੀ, ਉਹਨਾਂ ਨੇ ਬਾਥਰੂਮ ਬਣਾਏ ਉੱਥੇ। ਜੇ ਨਹੀਂ ਬਣੇ ਤਾਂ ਦੱਸਣ।
ਠੀਕ ਹੈ। ਫਿਲਹਾਲ ਇਕਬਾਲ ਸਿੰਘ ਲਾਲਪੁਰਾ ਨੂੰ ਲੈ ਕੇ ਜੋ ਵਿਵਾਦ ਖੜਿਆ ਹੋਇਆ ਹੈ, ਆਉਂਦਾ ਸਮਾਂ ਕੀ ਐਸਜੀਪੀਸੀ ਵੱਲੋਂ ਕੁਝ ਕੀਤਾ ਜਾਂਦਾ ਜਾਂ ਜਿਵੇਂ ਇਹ ਅਪੀਲ ਕੀਤੀ ਗਈ ਹੈ ਪ੍ਰਧਾਨ ਐਸਜੀਪੀਸੀ ਹਰਜਿੰਦਰ ਸਿੰਘ ਧਾਮੀ ਵੱਲੋਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਇਸ ਉੱਤੇ ਨੋਟਿਸ ਲੈਣ ਔਰ ਇਸ ਦਾ ਕੁਝ ਕੀਤਾ ਜਾਵੇ, ਉਹ ਕੀਤਾ ਜਾਂਦਾ ਜਾਂ ਨਹੀਂ ਕੀਤਾ ਜਾਂਦਾ ਉਹ ਸਮੇਂ ਤੇ ਮੁਨਹੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਹ ਤੱਕ ਲਈ ਬਣੇ ਰਹੋ oneindiapunjabi ਤੇ।